ਕਿ ਪੰਛੀਆਂ ਵਾਂਗੂ ਉਡਾਰੀ ਮਾਰਨਾ ਚਾਹੁੰਦਾ ਹੁੰਦਾ ਇੱਕ ਤਣੀ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਤੇ ਤੀਜੀ ਤੋਂ ਚੌਥੀ ਤੇ ਇਹੀ ਇਨਸਾਨੀ ਸੁਭਾਅ ਹੈ ਫਿਤਰਤ ਹੈ ਇਨਸਾਨ ਦੀ ਜਦੋਂ ਕੋਈ ਗੱਬਰੂ ਸਤਾਰ ਮੇਠਾਰ ਮੇ 18 ਸਾਲ ਚ ਪੈਰ ਤਰਦਾ ਉਦੋਂ ਉਹਦਾ ਜੀ ਅੰਦਰ ਨਹੀਂ ਲੱਗਦਾ ਹੁੰਦਾ ਉਹ ਦਰਾਂ 'ਚ ਜਾ ਕੇ ਖੜਦਾ ਹੁੰਦਾ ਉੱਥੋਂ ਦੀ ਕੌਣ ਆਉਂਦਾ ਕੌਣ ਜਾਂਦਾ ਕੌਣ ਲੰਘਦਾ ਕੌਣ ਖੜਦਾ ਇਸ ਗੱਲ ਤੇ ਸ਼ਾਇਦ ਉਹਨੂੰ ਕੋਈ ਬਹੁਤਾ ਮਤਲਬ ਨਹੀਂ ਹੁੰਦਾ ਪਰ ਜੀ ਨਹੀਂ ਅੰਦਰ ਲੱਗਦਾ ਹੁੰਦਾ ਐਵੇਂ ਜਿਵੇਂ ਇੱਕ ਗੱਭਰੂ ਨੂੰ ਕਈ ਦਿਨ ਆਪਣੇ ਦਰਾਂ ਮੂਰੇ ਖੜੇ ਜਦੋਂ ਉਹਨੇ ਹਾਂਣ ਦੇਣੇ ਦੇਖ ਲਿਆ ਉਹ ਸਮਝ ਗਏ ਕਿ ਹੁਣ ਤਾਂ ਪੰਛੀ ਉਡਾਰੀ ਮਾਰਨ ਜੋਗਾ ਹੋ ਗਿਆ ਇਸ਼ਾਰਾ ਬਾੜਦਾ ਫਿਰ ਕੀ ਹੈ ਅਦਲੀ ਜਾਂਦੇ ਹੋਏ ਉਹਦੇ ਕੰਨ 'ਚ ਕੀ ਫੂਕ ਮਾਰ ਗਏ ਕਿ ਸ਼ਹਿਰ ਦੀਆਂ ਤਰੀਫਾਂ ਕਰਕੇ ਹੁਣ ਤਾਂ ਗੱਭਰੂ ਸ਼ਹਿਰ ਦੇਖਣ ਵਾਸਤੇ ਉਤਾਪਲਾ ਹੋ ਗਿਆ ਬੜੇ ਬਹਾਨੇ ਪਣਾਉਂਦਾ ਬੜੀਆਂ ਸਕੀਮਾਂ ਘਟਦਾ ਪਰ ਕੋਈ ਸਕੀਮ ਸਿਰੇ ਨਾ ਚੜੀ ਕਰਦਿਆਂ ਨੇ ਸ਼ਹਿਰ ਜਾਣ ਹੀ ਨਾ ਦਿੱਤਾ ਇੱਕ ਦਿਨ ਗੱਭਰੂ ਨੇ ਦੇਖਿਆ ਅੱਜ ਬਾਈ ਜੀ ਕਰਨੀ ਹੈਗੇ ਕੱਲੀ ਪਰਝਾਈ ਹੈ ਪਰਝਾਈ ਦੇ ਗਲ ਪੈ ਗਿਆ ਕੀ ਕਹਿੰਦਾ ਵੈਸੇ ਕੱਢ ਮੈਂ ਸ਼ਹਿਰੋਂ ਸੌਦਾ ਪਤਾ ਲੈ ਕੇ ਆਵਾਂ ਪਰ ਪਰਝਾਈ ਆ ਦੀ ਕੰਮ ਤੇਰੇ ਬਾਈ ਦਾ ਹੈ ਅੱਗੇ ਵੀ ਉਹੀ ਲੈ ਕੇ ਆਉਂਦਾ ਹੁੰਦਾ ਹੁਣ ਵੀ ਉਹੀ ਲਿਆਊਗਾ ਤੂੰ ਖੇਤ ਵੱਲ ਚੱਕਰ ਮਾਰਿਆ ਉੱਥੇ ਮੁੰਡੇ ਕੌਡੀ ਗੁੱਡੀ ਖੇਡਦੇ ਹੋਣਗੇ ਜਾ ਕੇ ਤੂੰ ਵੀ ਖੇੜਿਆ ਇੰਨੀ ਗੱਲ ਸੁਣ ਕੇ ਪਰਚਾਈ ਨਾਲ ਗੁੱਸੇ ਹੋ ਗਿਆ ਕਹਦਾ ਲੈ ਕੌਡੀ ਖੇੜਿਆ ਕੌਡੀ ਖੇੜਿਆ ਤੂੰ ਤਾਂ ਮੈਨੂੰ ਗੱਭਰੂ ਹੀ ਨਹੀਂ ਹੋਣ ਦਿੰਦੀ ਉਹ ਕਹਿੰਦੀ ਫਟੇ ਮੈਂ ਤੇਰੇ ਗੱਭਰੂ ਹੋਣ ਚੱਕੀ ਬ੍ਰੇਕਾਂ ਲਾਈਆਂ ਹੋਈਆਂ ਨੇ ਕੌਣ ਕਿਸੇ ਨੂੰ ਰੋਕਦਾ ਕੌਣ ਰੋਕ ਸਕਦਾ ਹੋਈ ਜਾ ਗੱਭਰੂ ਅੱਗੋ ਕਹਿੰਦਾ ਨਹੀਂ ਮੇਰਾ ਮਤਬਿਲਤਾ ਇਹ ਹੈ ਜੇ ਤੂੰ ਮੈਨੂੰ ਕੋਈ ਜੱਜ ਦਾ ਕੰਮ ਕਹੇ ਉਹ ਮੈਂ ਕਰਕੇ ਵਿਖਾਵਾਂ ਜੇ ਕੋਈ ਜ਼ਿੰਮੇਵਾਰੀ ਸੌਪੇ ਉਹ ਪੂਕਾ ਕੇ ਵਿਖਾਵਾਂ ਤਾਹੀ ਲੋਕ ਆਪਸ ਵਿੱਚ ਗੱਲਾਂ ਕਰਨਗੇ ਵੀ ਉਹਨਾਂ ਦਾ ਮੁੰਡਾ ਗੱਭਰੂ ਹੋ ਗਿਆ ਉਹਨਾਂ ਦਾ ਮੁੰਡਾ ਜਵਾਨ ਹੋ ਗਿਆ ਉਹਨਾਂ ਦਾ ਮੁੰਡਾ ਜ਼ਿੰਮੇਵਾਰ ਹੋ ਗਿਆ ਉਹਨਾਂ ਦਾ ਮੁੰਡਾ ਸਮਝਦਾਰ ਹੋ ਗਿਆ ਉਹਨਾਂ ਦਾ ਮੁੰਡਾ ਹੋ ਗਿਆ ਸਾਰੇ ਸਮਝ ਗਏ ਤੂੰ ਨਹੀਂ ਸਮਝੀ ਮੰਗਣ ਦੇ ਵਿਆਹਣ ਦੇ ਕਾਬਿਲ ਹੋ ਗਿਆ ਅਕਲ ਨਹੀਂ ਹੈ ਸਵੇਰੇ ਉੱਠ ਕੇ ਕਹਿ ਲਿਆ ਜਾਂ ਖੇਤ ਵਿੱਚ ਚੱਕਰ ਮਾਰਿਆ ਜਾਂ ਕੌਡੀ ਖੇੜਿਆ ਇਹ ਵੀ ਕੋਈ ਕੰਮ ਹੈ ਜੋ ਕੰਮ ਹੈ ਉਹ ਕਹਿੰਦੀ ਮੈਂ ਤਾਂ ਤੈਨੂੰ ਤਾਂ ਰੋਕਦੀ ਆ ਤੂੰ ਸ਼ਹਿਰ ਕਦੇ ਇਕੱਲਾ ਗਿਆ ਨਹੀਂ ਸ਼ਹਿਰ ਤੇ ਬੜਾ ਭੀਰ ਭੜਕਾ ਹੁੰਦਾ ਸਾਦਾ ਜੇਬ ਕਿਦਰੇ ਤੁਰੇ ਫਿਰਦੇ ਨੇ ਕਿਤੇ ਜੇਬ ਕਿਤਾ ਕੇ ਵੇਝੇਗਾ ਆਪ ਉੱਟੜ ਜਾਵੇਂਗਾ ਪੈਸੇ ਗਵਾਚ ਜਾਣਗੇ ਜੇ ਤਾਂ ਸ਼ਹਿਰ ਜਾਣਾ ਹੀ ਐ ਤਾਂ ਕਿਸੇ ਦਿਨ ਆਪਣੇ ਭਾਈ ਜੀ ਨਾਲ ਜਾਇਂ ਭਾਈ ਜੀ ਨਾਲ ਸ਼ਹਿਰ ਉਹ ਨਹੀਂ ਜਾਣਾ ਚਾਹੁੰਦਾ ਕਿਉਂ ਕਿਉਂਕਿ ਉਹਦੇ ਹਾਨਦਿਆਂ ਨੇ ਉਹਨੂੰ ਕੱਲ੍ਹ ਚ ਦੱਸਿਆ ਹੋਇਆ ਵੀ ਸ਼ਹਿਰ ਸ਼ਹਿਰ ਕੱਲ੍ਹ ਹੀ ਜਾਈਦਾ ਉੱਥੇ ਬੜੀਆਂ ਵਨਸੁਵਨੀਆਂ ਚੀਜ਼ਾਂ ਦੇਖਣ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ ਬਾਜ਼ਾਰ ਚ ਬੜੋ ਦਾ ਕੌਣ ਮਿਲਦਾ ਹੁੰਦਾ ਕਾਲਜ ਮੂਰੇ ਖੜਦਾ ਕੌਣ ਮਿਲਦਾ ਹੁੰਦਾ ਕਿਸੇ ਮੋੜ ਤੇ ਖੜਜੋ ਤਾਂ ਕੌਣ ਟੱਕਰਦਾ ਹੁੰਦਾ ਭੁੱਲ ਭਲੇਖੇ ਥਾਣੇ ਮੂਰੇ ਜਾ ਖੜੋ ਫਿਰ ਕੀ ਮਿਲਦਾ ਹੁੰਦਾ ਸਾਰਾ ਕੁਝ ਦੱਸਿਆ ਲੋਜੀ ਜਦੋਂ ਨਾਈ ਹੱਟਾ ਪੈਸੇ ਮੰਗਣ ਤੋਂ ਪਰ ਜਾਈ ਨੂੰ ਆ ਗਿਆ ਗੁੱਸਾ ਉਹਨੇ ਕੱਢ ਕੇ 100 ਰੁਪਿਆ ਮੂੰਹ ਤੇ ਮਾਰਿਆ ਕਦੀ ਜਾ ਚਲੇ ਜਾ ਲੈ ਕੇ 100 ਰੁਪਿਆ ਚਾਹੇ ਚੇ ਸ਼ਰ ਰੋਟ ਗਿਆ ਆਥਣ ਵੇਲੇ ਨਿਆਣੀ ਵਾਲੇ ਖੇਤ ਚ ਪਰਾਈ ਸਾਗ ਤੋੜਨ ਵਾਸਤੇ ਗਈ ਸਾਕ ਤੋੜ ਦਿੱਤੀ ਉਹਦੀ ਨਿਗਾ ਲਿੰਕ ਰੋਡ ਉੱਪਰ ਜਾ ਪਈ ਤਦੂਰੋ ਕੱਲੇ ਹੀ ਤੁਰਿਆ ਆਉਂਦਾ ਦੇਖ ਕੇ ਪਛਾਨ ਗਈ ਬਈ ਹੈ ਤਾਂ ਸਾਡਾ ਹੀ ਬੰਦੂ ਅਰੇ ਤੁਰਿਆ ਕਿਉਂ ਆਉਂਦਾ ਕਰੋ ਤਾਂ ਪੈਸੇ ਲੈ ਕੇ ਗਿਆ ਸੀ ਅੱਜ ਕੱਲ ਜਿਹਦੀ ਜੇਬ ਚ ਪੈਸੇ ਨੇ ਉਹ ਥੁਰਦਾ ਕਿੱਥੇ ਆ ਗੱਡੀ ਮੋਟਰ ਟਾਂਗਾ ਰਿਕਸ਼ਾ ਸਵਾਰੀਆਂ ਨੇ ਅੱਜ ਕੱਲ ਤਾਂ ਪਿੰਡਾਂ ਚ ਦੇਸੀ ਮਰੂਤੇ ਬੜੇ ਚੱਲਦੇ ਨੇ ਉਹ ਟਕ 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 ਹੈ ਫਿਰ ਪਰਜਾਈ ਨੇ ਸੋਚਿਆ ਸ਼ਾਇਦ ਕੋਈ ਕੋਈ ਰੇੜੀ ਕੋਈ ਗੱਡਾ ਕੋਈ ਟਰਾਲੀ ਸ਼ਹਿਰ ਚ ਟੱਕਰ ਗਈ ਹੋਣੀ ਹੈ 100 ਰੁਪਏ ਦਾ ਸੌਦਾ ਖਰੀਦ ਕੇ ਉਹਦੇ ਵਿੱਚ ਰੱਖ ਦਿੱਤਾ ਹੋ ਆਪ ਮौज ਨਾਲ ਆਉਂਦਾ ਹੋਣਾ ਪਰ ਦੋਸਤੋ ਜਰਾ ਨੇੜੇ ਆਇਆ ਲੜਕੇ ਜੰਮੂ ਦੇਖ ਕੇ ਪਰਜਾਈ ਸਮਝ ਗਈ ਇਹ ਮौज-ਮੂਜ ਵਾਲੀ ਚਾਲ ਨਹੀਂ ਏ ਜ਼ਰੂਰ ਕੋਈ ਪਾਣਾ ਵਰਤਿਆ ਹੋਇਆ ਕਿਸੇ ਸ਼ਹਿਰੀ ਦਾ ਹੱਥ ਫਿਰ ਗਿਆ ਇਹਦੇ ਤੇ ਗੁੱਸਾ ਗੁੱਸਾ ਪਰਜਾਈ ਨੇ ਵੀ ਬੜਾ ਸੀ ਕਿਉਂਕਿ ਉਹਦੇ ਆਖੇ ਨਹੀਂ ਸੀ ਲੱਗਿਆ ਉਹਨੇ ਸਾਖ ਸੁਖ ਵਿੱਚ ਹੀ ਛੱਡਿਆ ਡੰਡੀ ਡੰਡੀ ਹੋਲੀ ਉਹਦੇ ਆਉਣ ਤੋਂ ਪਹਿਲਾਂ ਕਰ ਜਾ ਪਹੁੰਚੀ ਹੁਣ ਜਦੋਂ ਗੱਭਰੂ ਆਇਆ ਨਾ ਨੂੰ ਬੈਠਣ ਦਿੱਤਾ ਨਾ ਪਾਣੀ-ਤਾਨੀ ਪੀਣ ਦਿੱਤਾ ਮੁੜਕਾ ਤੱਕ ਨਹੀਂ ਪੁੰਜਣ ਦਿੱਤਾ ਉਦੋਂ ਹਿਸਾਬ ਮੰਗਣ ਲੱਗੀ ਕਹਿੰਦੀ ਤੂੰ 100 ਰੁਪਏ ਲੈ ਕੇ ਗਿਆ ਸੀ ਕਿਹੜੀ ਚੀਜ਼ ਕਿੱਥੋਂ ਕਿੰਨੇ ਦੀ ਆਈ ਹੈ ਨਾਲੇ ਤਾਂ ਚੀਜ਼ ਦੇ ਦੇ ਨਾਲੇ ਬਕਾਇਆ ਦੇ ਦੇ ਮੈਂ ਤੇਰੇ ਬਾਈ ਜੀ ਨੂੰ ਹਿਸਾਬ ਦੇਣਾ ਦੋਸਤੋ ਬੜਾਈ ਸਿਆਣੀ ਹੈ ਚਲਾਕ ਹੈ ਚੁਸਤ ਹੈ ਪੜੀ ਲਿਖੀ ਹੈ ਉਹ 100 ਰੁਪਏ ਦਾ ਹਿਸਾਬ ਮੰਗਦੀ ਆ ਉਹ ਉਹ ਵਿਚਾਰਾ ਮੇਰੇ ਵਰਗਾ ਲੰਨੂ ਪ੍ਰਸ਼ਾਦ ਪਹਿਲੀ ਵਾਰੀ ਸ਼ਹਿਰ ਗਿਆ ਸੀ ਓ ਕਿਚੇ ਤੂੰ ਕੇ ਹਿਸਾਬ ਪੂਰਾ ਕਰਦਾ ਜਰਾ ਗੌਰ ਨਾਲ ਸੁਣਨਾ ਏ ਚੋਰੀ ਤੂੰ ਸ਼ਹਿਰ ਗਿਆ ਸੈਂ ਦਿਉਰਾ ਕਰਦਾ ਬਣ ਕੇ ਮੋਰੀ ਤੂੰ ਸਦਾ ਪੱਤਾ ਲੈਣ ਲਈ ਅੱਜ ਮੰਨ ਲਓ ਚੋਰੀ ਤੂੰ ਖਾਲੀ ਘਾ ਤਾਂ ਆ ਗਿਆ ਬੀਪਾ ਦੱਸ ਤੇ ਮੈਨੂੰ ਵੇ ਖਾਲੀ ਘਾ ਤਾਂ ਆ ਗਿਆ ਬੀਪਾ ਦੱਸ ਤੇ ਮੈਨੂੰ ਵੇ ਸੋਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ ਸੋਦਾ ਨੋਟ ਸੀ ਜਾਣ ਚਾਣ ਲੱਕੇ ਨੂੰ ਦਿੱਤਾ ਤੈਨੂੰ ਵੇ ਕੀ ਨਸਾ ਹਟ ਗਈ ਤੀ ਕੀ ਨਸਾ ਹਟ ਗਈ ਤੀ ਉਲਟਾ ਕਰੀਆ ਪੈ ਗਿਆ ਨਹੀਂ ਕੀ ਨਸਾ ਹਟ ਗਈ ਤੀ ਉਲਟਾ ਕਰੀਆ ਪੈ ਗਿਆ ਨਹੀਂ ਮੈਂ ਤਾਂ ਆਪਣਾ ਝੁਗਾ ਛੋੜ ਕਰਾ ਕੇ ਬਹਿ ਗਿਆ ਨਹੀਂ ਮੈਂ ਤਾਂ ਆਪਣਾ ਝੁਗਾ ਛੋੜ ਕਰਾ ਕੇ ਬਹਿ ਗਿਆ ਨਹੀਂ ਇੱਕ ਕੁੜੀ ਇੱਕ ਕੁੜੀ ਕੀ ਇੱਕ ਕੁੜੀ ਕੀ ਕੁਕੜੀ ਨਹੀਂ ਹਾਂ ਕੁੜੀ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ ਨਹੀਂ ਭਲੇਖੇ ਭਾਬੀ ਫੁੱਟਨਰ ਮੇਂ ਦੇ ਖਾ ਬੈਠਾ ਨਹੀਂ ਭਲੇਖੇ ਭਾਬੀ ਫੁੱਟਨਰ ਮੇਂ ਦੇ ਖਾ ਬੈਠਾ ਕਿਵੇਂ ਅਮਾ ਮੋਠਕੀ ਸੀਆਂ ਨੂੰ ਵੇ ਤੇ ਕੋਸੀਟ ਤੇ ਤੇ ਕੋਸੀਟ ਤੇ ਇੱਕ ਕੋਸੀਟ ਤੇ ਬੈਠੇ ਇੱਕ ਕੋਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ ਇੱਕ ਕੋਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ ਹੋਰ ਪਲਾਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ ਹੋਰ ਪਲਾਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ ਮੈਂ ਹੁਣ ਮੈਂ ਮੈਂ ਕੂਣੀ ਜਈ ਮੈਂ ਕੂਣੀ ਜਈ ਮਾਰੀ ਮੈਂ ਕੂਣੀ ਜਈ ਮਾਰੀ ਉਹਨੇ ਪੈਰ ਦਬਾ ਦਿੱਤਾ ਮੈਂ ਕੂਣੀ ਜਈ ਮਾਰੀ ਉਹਨੇ ਪੈਰ ਦਬਾ ਦਿੱਤਾ ਅਭੀ ਮੈਂ ਕੂਣੀ ਜਈ ਮਾਰੀ ਉਹਨੇ ਪੈਰ ਦਬਾ ਦਿੱਤਾ ਇਨ ਵਿੱਚ ਮੈਂ ਹੁੱਬਕੇ ਉਹਦਾ ਟਿਕਟ ਕਟਾ ਦਿੱਤਾ ਇਨ ਵਿੱਚ ਮੈਂ ਹੁੱਬਕੇ ਉਹਦਾ ਟਿਕਟ ਕਟਾ ਦਿੱਤਾ ਮੰਨ ਲੈਨੀਆ ਤੇਰੀ ਜੇ ਤੋ ਟਿਕਟਾ ਲਈਏ ਵੇ ਮੰਨ ਲੈਨੀਆ ਤੇਰੀ ਜੇ ਤੋ ਟਿਕਟਾ ਲਈਏ ਵੇ ਇਥੋਂ ਸ਼ਹਿਰ ਤੱਕ ਲੰਘਦੇ ਨੇ ਕੁੱਲ 10 ਰੁਪਏ ਵੇ ਇਥੋਂ ਸ਼ਹਿਰ ਤੱਕ ਮੈਂ ਉਹਨੂੰ ਕਹਿ ਬੈਠਾ ਕੀ ਕਹਿ ਬੈਠਾ ਕਹਿ ਬੈਠਾ ਕੀ ਉਹ ਕਹਿ ਬੈਠਾ ਉਹ ਹੋ ਕੀ ਮੈਂ ਉਹਨੂੰ ਕਹਿ ਬੈਠਾ ਆਪ ਹੀ ਸੇਵਾ ਕਰੀਏ ਨਹੀਂ ਸੇਵਾ ਨਾ ਸੇਵਾ ਬਸਜ ਕਰਨੀ ਸੀ ਹੋਰ ਕਿੱਥੇ ਜਾਂਦਾ ਫਿਰ ਮੈਂ ਉਸ ਰੁੜ ਮੈਂ ਉਹਨੂੰ ਕਹਿ ਬੈਠਾ ਆਪ ਹੀ ਸੇਵਾ ਕਰੀਏ ਨਹੀਂ ਬਸ ਥੱਲੇ ਉਤਰ ਆਈ ਉਹ ਮੇਰੇ ਜਰੀਏ ਨਹੀਂ ਬਸ ਤੋਂ ਪਲੇ ਉਤਰ ਆਈ ਉਹ ਮੇਰੇ ਜਰੀਏ ਨਹੀਂ ਅੱਖ ਬਚਾ ਕੇ ਅੱਖ ਬਚਾ ਕੇ ਹੋਟਲ ਵਿੱਚ ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਲੇ ਸੀ ਅੱਖ ਬਚਾ ਕੇ ਹੋਟਲ ਵਿੱਚ ਚਾਹ ਬੈਠੇ ਓਲੇ ਸੀ ਭਾਬੀ ਬੀਹਾਂ ਦਾ ਬਿਲ ਆ ਗਿਆ ਪੀਤੇ ਕੈਂਪੇ ਕੋਲੇ ਸੀ ਬੀਹਾਂ ਦਾ ਬਿਲ ਆ ਗਿਆ ਪੀਤੇ ਕੈਂਪੇ ਕੋਲੇ ਸੀ ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨਹੀਂ ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਉਹਨੇ ਕੀਤਾ ਜੋ ਕੁਝ ਕੀਤਾ ਉਹਨੇ ਨਹੀਂ ਕੀਤਾ ਸੌ ਗਾਂਟੀ ਦੀ ਮੈਂ ਤਾਂ ਕੁਝ ਨਹੀਂ ਕੀਤਾ ਹੈਗਾ ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨਹੀਂ ਤੀਤੇ ਪੰਜਾਂ ਦਾ ਲੈ ਲਿਆ ਉਹਨੇ ਸੁਲਗੀ ਪਾਊਡਰ ਨਹੀਂ ਇਹ ਤੇ ਪੰਜਾਂ ਦਾ ਲੈ ਲਿਆ ਹੁਨੇ ਸੁਰਗੀ ਪਾਊਡਰ ਨਹੀਂ ਬਾਕੀ ਕੱਲ ਲਗਣਾ ਦੂ ਐਵੇਂ ਕਿਉਂ ਕਬਰ ਆਉਣੀ ਏ ਬਾਕੀ ਕੱਲ ਲਗਣਾ ਦੂ ਐਵੇਂ ਕਿਉਂ ਕਬਰ ਆਉਣੀ ਏ ਜਾਣ ਵੀਦੇ ਹੁਣ ਭਾਬੀ ਤਾ ਤੋ ਰੌਲਾ ਪਾਉਣੀ ਏ ਜਾਣ ਵੀਦੇ ਹੁਣ ਭਾਬੀ ਜੀ ਤਾ ਤੋ ਰੌਲਾ ਪਾਉਣੀ ਆਜਵਾਲਾ ਕੰਦੀ ਸਿੰਧ ਵਿੱਚ ਜਾਣਾ ਕੰਦੀ ਸਿੰਧ ਵਿੱਚ ਜਾਣਾ ਨਾ ਉਹ ਮੰਨੀ ਟਾਲਿਆ ਨਹੀਂ ਪੱਛੀ ਲੈ ਲੈ ਵਿੱਚ ਬਲਾਈ ਕਦੇ ਟਿਕਟਾ ਵਾਲਿਆ ਨਹੀਂ ਪੂਰੇ ਪੱਛੀ ਲੈ ਲੈ ਵਿੱਚ ਬਲਾਈ ਕਦੇ ਟਿਕਟਾ ਵਾਲਿਆ ਨਹੀਂ ਖਤਮ ਹੋਈ ਜਦ ਖਤਮ ਹੋਈ ਜਦ ਉਹ ਖਤਮ ਹੋਈ ਉਹ ਹੋ ਕੀ ਖਤਮ ਹੋਈ ਉਹ ਉਹ ਜਿਹੜੀ ਦੇਖਣ ਗਏ ਸੀਗੇ ਦੇਖਣ ਗਈ ਸੀ ਮੈਨੂੰ ਮੈਨੂੰ ਕਹਿੰਦੀ ਨਾ ਮੈਨੂੰ ਕਹਿੰਦੀ ਮੈਨੂੰ ਕਹਿੰਦੇ ਪਤਾ ਮੈਨੂੰ ਕੀ ਕਹਿੰਦੀ ਸੀ ਮੈਨੂੰ ਨਹੀਂ ਪਤਾ ਤੂੰ ਦੱਸ ਮੈਨੂੰ ਕਹਿੰਦੀ ਨਾ ਮੇਰੇ ਨੇੜੇ ਬੈਠ ਕੇ ਮੈਨੂੰ ਆ ਕੇ ਕਹਿੰਦੀ ਮੈ ਪਤਾ ਬਾ ਭੀਬੀ ਬੇਨਾਮ ਕੀ ਕਹਿੰਦੀ ਸੀ ਹੁਣ ਦੱਸ ਵੀ ਦੇ ਕੀ ਕਹਿੰਦੀ ਸੀ ਪਹਿਲਾਂ ਮੈਨੂੰ ਕਹਿੰਦੀ ਕੰਨ ਨੇੜੇ ਨੂੰ ਕਰੀ ਫਿਰ ਮੇਰੇ ਕੰਨ ਵਿੱਚ ਆ ਕੇ ਕਹਿੰਦੀ ਆ ਤੈਨੂੰ ਜੂਣੇ ਮਾੜ ਵਾਲਾ ਚਤਰਾ ਦਿਖਾ ਕੇ ਫਿਕਰ ਤੂੰ ਮੇ ਬਾਹਰ ਆ ਗਏ ਸੀ ਖਤਮ ਹੋਈ ਜਦ ਫਿਕਰ ਤੂੰ ਮੇ ਬਾਹਰ ਆ ਗਏ ਸੀ ਫੇਰ ਦਸਾਂ ਰੁਪਈਆ ਦੀ ਫਿਰ ਚਾਹ ਨਾਲ ਬਰਫੀ ਖਾ ਦਸਾਂ ਰੁਪਈਆ ਦੀ ਫਿਰ ਚਾਹ ਨਾਲ ਬਰਫੀ ਖਾ ਗਏ ਸੋਚਿਆ ਹੋਣਾ ਤੇਰਾ ਤੂੰ ਅਚ ਮੁਰਗੀ ਲੱਪੀ ਵੇ ਸੋਚਿਆ ਹੋਣਾ ਸੋਚਿਆ ਮਗਰੋਂ ਕੱਲਿਆਂ ਛੋੜ ਗਈ ਭਰੀ ਢੀੜ ਵਿੱਚ ਪਤਾ ਨਹੀਂ ਕਿੱਥੇ ਪੱਤੇ ਢੋੜ ਗਈ ਭਰੀ ਢੀੜ ਵਿੱਚ ਪਤਾ ਨਹੀਂ ਕਿੱਥੇ ਪੱਤੇ ਢੋੜ ਗਈ ਉਹ ਖਾਕੀ ਨੰਗ ਬਣਾ ਗਈ ਨਾ ਗੁਜ਼ਰਿਆ ਬਕਾਇਆ ਨਹੀਂ ਖਾਕੀ ਨੰਗ ਬਣਾ ਗਈ ਨਾ ਗੁਜ਼ਰਿਆ ਬਕਾਇਆ ਨਹੀਂ ਕਰਦੀ ਕਿਲਤੇ ਨਿਯੋਰ ਭਾਪੀ ਪੈਦਲਾਣੀ ਕਰ ਵੀ ਕਰ ਮਹਾਰਾਜ ਵਾਲਿਆ ਪੈਦਲ ਆਇਆ ਨਹੀਂ